ਸਤਿ ਸ਼੍ਰੀ ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰੇ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਅੱਜ ਆਪਾਂ ਗੱਲ ਕਰਾਂਗੇ ਜਗਤਾਰ ਸਿੰਘ ਹਵਾਰੇ ਬਾਰੇ, ਭਾਈ ਜਗਤਾਰ ਸਿੰਘ ਹਵਾਰੇ ਬਾਰੇ, ਉਹਨਾਂ ਦੇ ਜੀਵਨ ਬਾਰੇ ਤੇ ਉਸ ਤੋਂ ਇਲਾਵਾ ਹੋਰ ਉਹਨਾਂ ਦੇ ਜੀਵਨ ਵਿੱਚ ਕੀ ਬੀਤਿਆ, ਇਸ ਟਾਈਮ ਉਹ ਕਿਸ ਜਗ੍ਹਾ ਤੇ ਖੜੇ ਨੇ ਜਾਂ ਉਸਦੇ ਜੀਵਨ ਦਾ ਹੋਰ ਬਿਊਰਾ ਕੀ ਆ। ਆਓ ਇਸ ਵੀਡੀਓ ਵਿੱਚ ਦੇਖਦੇ ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਜਗਤਾਰ ਸਿੰਘ ਹਵਾਰਾ ਬਾਰੇ, ਜਿਸ ਨੂੰ ਕਿ ਪੰਜਾਬ ਦੇ ਨਾਮੀ ਸਿਰ ਕੱਢਵੇਂ ਗੈਂਗਸਟਰ ਵੀ ਆਪਣਾ ਉਸਤਾਦ ਮੰਨਦੇ ਨੇ। ਆਖਰਕਾਰ ਪੰਜਾਹ ਕਿੱਲੇ ਦੇ ਮਾਲਕ ਜਗਤਾਰ ਸਿੰਘ ਹਵਾਰਾ ਨੂੰ ਪੰਜਾਬ ਦੇ ਸਿਰ ਕੱਢਵੇਂ ਨਾਮੀ ਗੈਂਗਸਟਰ ਆਪਣਾ ਉਸਤਾਦ ਕਿਉਂ ਮੰਨਦੇ ਨੇ, ਇਹ ਸਭ ਜਾਣਨ ਲਈ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ ਤੇ ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਦੋਸਤੋ, ਜਗਤਾਰ ਸਿੰਘ ਦੇ ਜੀਵਨ ਦੀ ਸ਼ੁਰੂਆਤ ਉਦੋਂ ਹੋਈ ਜਦੋਂ ਸੋਲਾਂ ਮਈ ਉੱਨੀ ਸੌ ਬਹੱਤਰ ਨੂੰ ਹਵਾਰਾ ਕਲਾਂ ਪਿੰਡ ਦੇ ਵਿੱਚ ਉਹਨਾਂ ਦਾ ਜਨਮ ਹੋਇਆ। ਕੋਈ ਟਾਈਮ ਸੀ ਜਦੋਂ ਉਹ ਹਾਕੀ ਦਾ ਬਹੁਤ ਵਧੀਆ ਪਲੇਅਰ ਸੀ। ਸੰਨ ਉੱਨੀ ਸੌ ਚੁਰਾਸੀ ਵਿੱਚ ਜਦੋਂ ਦਰਬਾਰ ਸਾਹਿਬ ਅੰਮ੍ਰਿਤਸਰ ਉੱਤੇ ਹਮਲਾ ਹੋਇਆ ਤਾਂ ਪੰਜਾਬ ਦੇ ਬਹੁਤ ਸਾਰੇ ਲੋਕ ਸਰਕਾਰ ਦੇ ਖਿਲਾਫ ਹੋ ਗਏ ਸਨ। ਉਹ ਸਰਕਾਰ ਤੋਂ ਹਰਮੰਦਰ ਸਾਹਿਬ ਦੇ ਹਮਲੇ ਦਾ ਬਦਲਾ ਲੈਣ ਲਈ ਸਰਗਰਮ ਹੋ ਗਏ, ਕਿਉਂਕਿ ਪੰਜਾਬ ਦੇ ਲੋਕਾਂ ਦਾ ਹਰਮੰਦਰ ਸਾਹਿਬ ਇੱਕੋ ਇੱਕ ਵਿਸ਼ੇਸ਼ ਧਾਰਮਿਕ ਸਥਾਨ ਸੀ, ਜਿਸ ਨੂੰ ਹਿੰਦੁਸਤਾਨ ਦੀ ਫੌਜ ਦੁਆਰਾ ਤੋਪਾਂ ਤੇ ਟੈਂਕਾਂ ਨਾਲ ਤਬਾਹ ਕਰ ਦਿੱਤਾ ਗਿਆ ਸੀ। ਦੋਸਤੋ, ਇਹ ਘਟਨਾ ਬਹੁਤ ਹੀ ਘਟੀਆ ਤੇ ਦੁਖਦਾਈ ਸੀ। ਉਹਨਾਂ ਦਿਨਾਂ ਵਿੱਚ ਹਵਾਰੇ ਦੀ ਪਿੰਡ ਦੇ ਕੁਝ ਖਾੜਕੂ ਮੁੰਡਿਆਂ ਨਾਲ ਯਾਰੀ ਦੋਸਤੀ ਸੀ। ਖਾੜਕੂਆਂ ਨਾਲ ਯਾਰੀ ਹੋਣ ਕਰਕੇ ਸੰਨ ਉੱਨੀ ਸੌ ਅਠਾਸੀ ਨੂੰ ਹਵਾਰੇ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਹਾਲਾਂਕਿ ਉਹ ਬੇਕਸੂਰ ਸੀ, ਪਰ ਉਸ ਨੂੰ ਬੇਵਜ੍ਹਾ ਜੇਲ੍ਹ ਵਿੱਚ ਲਿਜਾ ਕੇ ਉਸ ਉੱਤੇ ਪੁਲਿਸ ਵੱਲੋਂ ਬਹੁਤ ਜ਼ੁਲਮ ਕੀਤਾ ਗਿਆ। ਦੋਸਤੋ, ਇਹੀ ਉਹਨਾਂ ਦੀ ਜ਼ਿੰਦਗੀ ਦਾ ਟਰਨਿੰਗ ਪੁਆਇੰਟ ਸੀ, ਜਿੱਥੋਂ ਉਹਨਾਂ ਦੀ ਜ਼ਿੰਦਗੀ ਸੰਘਰਸ਼ ਵੱਲ ਨੂੰ ਮੁੜ ਗਈ। ਲਗਭਗ ਦੋ ਸਾਲ ਹਵਾਰਾ ਜੇਲ੍ਹ ਵਿੱਚ ਰਿਹਾ ਸੀ। ਦੋ ਸਾਲ ਬਾਅਦ ਉਸ ਨੂੰ ਜੇਲ੍ਹ ਵਿੱਚੋਂ ਬਰੀ ਕਰ ਦਿੱਤਾ ਗਿਆ। ਇਸ ਤੋਂ ਬਾਅਦ ਹਵਾਰੇ ਨੇ ਫਰੀਦਕੋਟ ਸਪੋਰਟਸ ਗੇਮਜ਼ ਵਿੱਚ ਦਾਖਲਾ ਲੈ ਲਿਆ। ਉਹ ਚਾਰ ਵਾਰ ਨੈਸ਼ਨਲ ਖੇਡ ਚੁੱਕਾ ਸੀ, ਪਰ ਪੁਲਿਸ ਉਸ ਨੂੰ ਲਗਾਤਾਰ ਪਰੇਸ਼ਾਨ ਕਰਦੀ ਰਹੀ। ਪੁਲਿਸ ਉਸ ਨੂੰ ਵਾਰ-ਵਾਰ ਥਾਣੇ ਚੁੱਕ ਕੇ ਲੈ ਜਾਂਦੀ ਤੇ ਹਵਾਰੇ ਨੂੰ ਕੁੱਟਿਆ ਮਾਰਿਆ ਜਾਂਦਾ ਤੇ ਇਸ ਤਰ੍ਹਾਂ ਉਹ ਹੌਲੀ-ਹੌਲੀ ਸਿਸਟਮ ਦੇ ਖਿਲਾਫ ਹੋ ਗਿਆ। ਇੱਕ ਆਮ ਜਿਹਾ ਮੁੰਡਾ ਜਗਤਾਰ ਸਿੰਘ ਸਿਸਟਮ ਦੇ ਜ਼ੁਲਮ ਤੋਂ ਤੰਗ ਆ ਕੇ ਹਥਿਆਰ ਚੁੱਕਣ ਲਈ ਮਜਬੂਰ ਹੋ ਗਿਆ ਤੇ ਉਹ ਸੰਨ ਉੱਨੀ ਸੌ ਇਕਾਨਵੇਂ ਦੇ ਵਿੱਚ ਅੰਡਰਗਰਾਉਂਡ ਹੋ ਗਿਆ। ਹੁਣ ਉਹ ਬੱਬਰ ਖਾਲਸਾ ਇੰਟਰਨੈਸ਼ਨਲ ਸਿੱਖ ਜਥੇਬੰਦੀ ਵਿੱਚ ਸ਼ਾਮਲ ਹੋ ਗਿਆ। ਉਸਨੇ ਉਹਨਾਂ ਸਾਰੇ ਪੁਲਿਸ ਅਫਸਰਾਂ ਨੂੰ ਸਜ਼ਾਏ ਮੌਤ ਦਿੱਤੀ ਜੋ ਕਿ ਆਪਣੇ ਜ਼ੁਲਮ ਲਈ ਮਸ਼ਹੂਰ ਸਨ। ਦੋਸਤੋ, ਹਵਾਰਾ ਇੱਕ ਨਰਮ ਦਿਲ ਇਨਸਾਨ ਸੀ। ਉਹ ਤਾਂ ਸਿਸਟਮ ਨੇ ਉਸ ਨੂੰ ਹਥਿਆਰ ਚੁੱਕਣ ਲਈ ਮਜਬੂਰ ਕਰਤਾ। ਦਰਅਸਲ ਉਹ ਕੁੜੀਆਂ ਦੀ ਬਹੁਤ ਇੱਜ਼ਤ ਕਰਿਆ ਕਰਦਾ ਸੀ। ਜਿਹੜੇ ਸਹੁਰੇ ਪਰਿਵਾਰ ਕੁੜੀਆਂ ਨੂੰ ਦਹੇਜ ਲਈ ਤੰਗ ਪਰੇਸ਼ਾਨ ਕਰਦੇ ਰਹਿੰਦੇ ਸਨ, ਹਵਾਰੇ ਨੇ ਉਹਨਾਂ ਦੀ ਭਰਾ ਵਾਂਗ ਮਦਦ ਕੀਤੀ ਤੇ ਉਹ ਕੁੜੀਆਂ ਅੱਜ ਬਿਨਾਂ ਕਿਸੇ ਪਰੇਸ਼ਾਨੀ ਤੋਂ ਸਹੁਰੇ ਘਰ ਰਹਿੰਦੀਆਂ ਨੇ। ਦੋਸਤੋ, ਸੰਨ ਉੱਨੀ ਸੌ ਬਾਨਵੇਂ ਦੇ ਵਿੱਚ ਬੇਅੰਤ ਸਿੰਘ ਪੰਜਾਬ ਦਾ ਮੁੱਖ ਮੰਤਰੀ ਬਣਿਆ। ਉਸਨੇ ਪੰਜਾਬ ਪੁਲਿਸ ਨੂੰ ਹੁਕਮ ਜਾਰੀ ਕਰ ਦਿੱਤੇ ਕਿ ਜੋ ਵੀ ਸਿੱਖ ਨੌਜਵਾਨ ਦਰਬਾਰ ਸਾਹਿਬ ਦੀ ਪਵਿੱਤਰਤਾ ਲਈ ਲੜਦੇ ਹਨ, ਉਹਨਾਂ ਖਤਮ ਕਰ ਦਿੱਤਾ ਜਾਵੇ। ਦਰਅਸਲ ਪੁਲਿਸ ਅਫਸਰਾਂ ਨੂੰ ਲਾਲਚ ਸੀ ਪ੍ਰਮੋਸ਼ਨਾਂ ਦਾ, ਇਸ ਲਈ ਪੰਜਾਬ ਵਿੱਚ ਪੁਲਿਸ ਦੁਆਰਾ ਬਹੁਤ ਸਾਰੇ ਬੇਕਸੂਰ ਅਠਾਰਾਂ ਤੋਂ ਪੱਚੀ ਸਾਲ ਤੱਕ ਦੇ ਨੌਜਵਾਨਾਂ ਨੂੰ ਗੋਲੀਆਂ ਨਾਲ ਉਡਾ ਦਿੱਤਾ ਗਿਆ। ਹਿੰਦੂਆਂ ਉੱਪਰ ਜ਼ੁਲਮ ਬਹੁਤ ਵੱਧ ਗਏ ਸਨ। ਉਹਨਾਂ ਨੂੰ ਬੱਸਾਂ ਵਿੱਚੋਂ ਕੱਢ-ਕੱਢ ਕੇ ਮਾਰ ਦਿੱਤਾ ਜਾਂਦਾ ਸੀ। ਲੋਕਾਂ ਦੀਆਂ ਧੀਆਂ ਭੈਣਾਂ ਨਾਲ ਬਦਸਲੂਕੀ ਕੀਤੀ ਜਾਂਦੀ ਸੀ ਤੇ ਸਿੱਖ ਨੌਜਵਾਨਾਂ ਉੱਪਰ ਇਹ ਸਾਰੇ ਦੋਸ਼ ਲਗਾ ਕੇ ਉਹਨਾਂ ਨੂੰ ਬਦਨਾਮ ਕਰ ਦਿੱਤਾ ਜਾਂਦਾ ਸੀ। ਜਦੋਂ ਇਹ ਸਾਰੇ ਜ਼ੁਲਮ ਹੋ ਰਹੇ ਸਨ ਤਾਂ ਹਵਾਰੇ ਤੋਂ ਰਿਹਾ ਨਾ ਗਿਆ। ਉਸਨੇ ਆਪਣੀ ਇੱਕ ਟੀਮ ਤਿਆਰ ਕਰ ਲਈ। ਇਸ ਟੀਮ ਦੁਆਰਾ ਛਾਣਬੀਣ ਕਰਨ ਮਗਰੋਂ ਇਹ ਸਾਹਮਣੇ ਆਇਆ ਕਿ ਜੋ ਵੀ ਪੰਜਾਬ ਵਿੱਚ ਨਿਹੱਥੇ ਲੋਕਾਂ ਉੱਪਰ ਜ਼ੁਲਮ ਹੋ ਰਹੇ ਸੀ, ਉਸ ਪਿੱਛੇ ਪੰਜਾਬ ਦੇ ਮੁੱਖ ਮੰਤਰੀ ਬੇਅੰਤ ਸਿੰਘ ਦਾ ਹੱਥ ਸੀ। ਦੋਸਤੋ, ਭਾਈ ਦਿਲਾਵਰ ਸਿੰਘ ਜੋ ਕਿ ਮੁੱਖ ਮੰਤਰੀ ਬੇਅੰਤ ਸਿੰਘ ਦਾ ਬੋਡੀਗਾਰਡ ਸੀ, ਜਗਤਾਰ ਸਿੰਘ ਹਵਾਰੇ ਨੇ ਦਿਲਾਵਰ ਸਿੰਘ ਨੂੰ ਆਪਣੇ ਨਾਲ ਰਲਾ ਲਿਆ ਤੇ ਉਹਨਾਂ ਨੇ ਮਿਲ ਕੇ ਇੱਕ ਮਿਸ਼ਨ ਤਿਆਰ ਕੀਤਾ। ਇਸ ਮਿਸ਼ਨ ਦੌਰਾਨ ਇਕੱਤੀ ਅਗਸਤ ਉੱਨੀ ਸੌ ਪਚਾਨਵੇਂ ਨੂੰ ਦਿਲਾਵਰ ਸਿੰਘ ਨੇ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਆਪਣੀ ਛਾਤੀ ਨਾਲ ਬੰਬ ਬੰਨ੍ਹ ਕੇ ਮੁੱਖ ਮੰਤਰੀ ਬੇਅੰਤ ਸਿੰਘ ਨੂੰ ਉਸਦੇ ਕੀਤੇ ਜ਼ੁਲਮਾਂ ਦੀ ਸਜ਼ਾ ਦਿੱਤੀ ਤੇ ਉਹ ਆਪ ਵੀ ਇਸ ਘਟਨਾ ਦੇ ਵਿੱਚ ਸ਼ਹੀਦ ਹੋ ਗਿਆ। ਦੋਸਤੋ, ਇਸ ਸਾਰੇ ਪਲਾਨ ਦਾ ਮੋਹਰੀ ਜਗਤਾਰ ਸਿੰਘ ਹਵਾਰਾ ਸੀ, ਜਿਸ ਕਰਕੇ ਬਾਅਦ ਵਿੱਚ ਹਵਾਰੇ ਤੇ ਉਸਦੇ ਸਾਥੀਆਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਸੰਨ ਦੋ ਹਜ਼ਾਰ ਚਾਰ ਵਿੱਚ ਜਗਤਾਰ ਸਿੰਘ ਹਵਾਰਾ ਆਪਣੇ ਸਾਥੀਆਂ ਦੇ ਨਾਲ ਪੰਜਾਬ ਦੀ ਮੁੱਖ ਜੇਲ੍ਹ ਬੁੜੇਲ ਜੇਲ੍ਹ ਵਿੱਚੋਂ ਨੱਬੇ ਫੁੱਟ ਲੰਬੀ ਸੁਰੰਗ ਪੱਟ ਕੇ ਫਰਾਰ ਹੋ ਗਏ ਤੇ ਦਸ ਨਵੰਬਰ ਦੋ ਹਜ਼ਾਰ ਪੰਦਰਾਂ ਨੂੰ ਹਵਾਰੇ ਨੂੰ ਡੇਢ ਸੌ ਤੋਂ ਵੱਧ ਸਿੱਖ ਜਥੇਬੰਦੀਆਂ ਅਤੇ ਸੱਤ ਲੱਖ ਤੋਂ ਵੱਧ ਸਿੱਖਾਂ ਦੇ ਸਹਿਯੋਗ ਨਾਲ ਅਕਾਲ ਤਖਤ ਦਾ ਜਥੇਦਾਰ ਬਣਾਇਆ ਗਿਆ, ਜਿਸ ਕਰਕੇ ਅੱਜ ਸਾਰੀ ਸਿੱਖ ਕੌਮ ਹਵਾਰੇ ਨੂੰ ਜਥੇਦਾਰ ਕਹਿ ਕੇ ਬੁਲਾਉਂਦੀ ਹੈ। ਹਵਾਰੇ ਨੂੰ ਜੇਲ੍ਹ ਵਿੱਚ ਬਹੁਤ ਮਾਰਿਆ ਕੁੱਟਿਆ ਜਾਂਦਾ ਹੈ, ਉਸ ਉੱਤੇ ਬਹੁਤ ਜ਼ੁਲਮ ਕੀਤਾ ਜਾਂਦਾ ਹੈ, ਪਰ ਫਿਰ ਵੀ ਪੰਜਾਬ ਦਾ ਇਹ ਸ਼ੇਰ ਹੱਸਦਾ ਤੇ ਖੁਸ਼ ਰਹਿੰਦਾ ਹੈ। ਦੋਸਤੋ, ਜੇਲ੍ਹ ਵਿੱਚ ਵੀ ਉਹ ਗੁਰੂ ਦੇ ਨਿਤਨੇਮ ਦੇ ਨਾਲ ਨਾਲ ਕਸਰਤ ਵੀ ਕਰਦਾ ਹੈ। ਹਵਾਰੇ ਨੂੰ ਪੇਸ਼ੀ ਵੇਲੇ ਬੇੜੀਆਂ ਪਾ ਕੇ ਅਦਾਲਤ ਵਿੱਚ ਲਿਜਾਇਆ ਜਾਂਦਾ ਹੈ, ਜਦੋਂ ਕਿ ਸਰਕਾਰ ਦਾ ਕੋਈ ਵੀ ਅਜਿਹਾ ਨਿਯਮ ਜਾਂ ਕਾਨੂੰਨ ਨਹੀਂ ਹੈ ਕਿ ਕਿਸੇ ਵੀ ਮੁਜਰਮ ਨੂੰ ਅਦਾਲਤ ਵਿੱਚ ਹੱਥਕੜੀਆਂ ਜਾਂ ਬੇੜੀਆਂ ਨਾਲ ਪੇਸ਼ ਕੀਤਾ ਜਾਵੇ। ਹਿੰਦੁਸਤਾਨ ਦੇ ਵਿੱਚ ਸਿਰਫ ਇੱਕੋ ਇੱਕ ਹਵਾਰੇ ਨੂੰ ਹੀ ਬੇੜੀਆਂ ਪਾ ਕੇ ਅਦਾਲਤ ਵਿੱਚ ਪੇਸ਼ ਕੀਤਾ ਜਾਂਦਾ ਹੈ। ਉਹ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਹੈ। ਉਸ ਦੀ ਪੇਸ਼ੀ ਵੇਲੇ ਹਜ਼ਾਰਾਂ ਦੀ ਗਿਣਤੀ ਵਿੱਚ ਨੌਜਵਾਨ ਤੇ ਸਿੱਖ ਸੰਗਤ ਇਕੱਠੀ ਹੋ ਜਾਂਦੀ ਹੈ। ਲੋਕ ਉਸ ਨੂੰ ਦੇਖਣ ਲਈ ਤਰਸਦੇ ਹਨ। ਦੋਸਤੋ, ਜਗਤਾਰ ਸਿੰਘ ਹਵਾਰਾ ਦਾ ਕਹਿਣਾ ਹੈ, ਹਿੰਦੁਸਤਾਨ ਨੂੰ ਪੰਜਾਹ ਦਿਨਾਂ ਦੇ ਲਈ ਮੇਰੇ ਹਵਾਲੇ ਕਰ ਦਿਓ, ਬਲਾਤਕਾਰ ਤਾਂ ਦੂਰ ਦੀ ਗੱਲ ਹੈ, ਕੋਈ ਧੀ ਭੈਣ ਵੱਲ ਅੱਖ ਚੁੱਕ ਕੇ ਵੀ ਦੇਖ ਲਵੇ ਤਾਂ ਖਾਲਿਸਤਾਨ ਦੀ ਮੰਗ ਛੱਡ ਦੇਵਾਂਗਾ। ਦੋਸਤੋ, ਇਹ ਸੀ ਜਗਤਾਰ ਸਿੰਘ ਹਵਾਰਾ ਦੇ ਜੀਵਨ ਦੀ ਕਹਾਣੀ। ਸਾਨੂੰ ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਜ਼ਰੂਰ ਪਸੰਦ ਆਈ ਹੋਵੇਗੀ।
ਸੋ ਇਹ ਸੀ ਭਾਈ ਜਗਤਾਰ ਸਿੰਘ ਦੇ ਜੀਵਨ ਦੀ ਕਹਾਣੀ। ਵੀਡੀਓ ਥੋੜ੍ਹੀ ਜਿਹੀ ਛੋਟੀ ਤਾਂ ਦਿਖਾਈ ਦੀ ਆ ਕਿਉਂਕਿ ਲੋਕ ਅੱਜ ਕੱਲ੍ਹ ਲੰਬੀਆਂ ਚੀਜ਼ਾਂ ਨਹੀਂ ਦੇਖਣਾ ਚਾਹੁੰਦੇ, ਲੰਬੀਆਂ ਬਹੁਤ ਲੰਬਾ ਲੈਕਚਰ ਨਹੀਂ ਸੁਣਨਾ ਚਾਹੁੰਦੇ, ਇਸ ਲਈ ਥੋੜ੍ਹੇ ਜਿਹੇ ਘੱਟ ਟਾਈਮ ਦੇ ਵਿੱਚ ਪੂਰੇ ਤੱਥਾਂ ਨੂੰ ਦਰਸਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਦੇਖ ਲਿਆ ਭਾਈ ਜਗਤਾਰ ਸਿੰਘ ਦੇ ਜੀਵਨ ਦੇ ਬਾਰੇ ਤੇ ਅਜੇ ਵੀ ਇਹ ਬੰਦੀ ਸਿੰਘਾਂ ਦਾ ਜੋ ਅਸੀਂ ਮੁੱਦਾ ਚੁੱਕਦੇ ਹਾਂ, ਅਜੇ ਵੀ ਆਪਣੀਆਂ ਸਜ਼ਾਵਾਂ ਪੂਰੀਆਂ ਚੱਕ ਕਰ ਚੁੱਕੇ ਨੇ, ਪਰ ਫਿਰ ਵੀ ਜੇਲ੍ਹਾਂ ਵਿੱਚ ਬੰਦ ਨੇ। ਉੱਧਰੋਂ ਜੋ ਪਖੰਡੀ ਸਾਧ ਨੇ ਉਹਨਾਂ ਨੂੰ ਜ਼ਮਾਨਤਾਂ ਮਿਲ ਜਾਂਦੀਆਂ ਨੇ, ਨਾਲੇ ਉਹਨਾਂ ਨੇ ਕਰਮ ਕੀਤੇ ਨੇ, ਭੈੜੇ ਕਰਮ ਕੀਤੇ ਨੇ, ਧੀਆਂ ਭੈਣਾਂ ਬੇਪਤ ਕੀਤੀਆਂ ਨੇ, ਉਹਨਾਂ ਨੂੰ ਜ਼ਮਾਨਤਾਂ ਮਿਲ ਜਾਂਦੀਆਂ ਨੇ, ਪਰ ਇਹੋ ਜਿਹੇ ਯੋਧਿਆਂ ਨੂੰ ਜ਼ਮਾਨਤਾਂ ਨਹੀਂ ਮਿਲਦੀਆਂ। ਇਹਦੇ ਵਿੱਚ ਹੁਣ ਸਿਸਟਮ ਤੇ ਸਰਕਾਰਾਂ ਦਾ ਕੀ ਰੋਲ ਆ ਉਹ ਸਭ ਜਾਣਦੇ ਨੇ। ਸੋ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਸਤਿ ਸ਼੍ਰੀ ਅਕਾਲ।